ਭਗਵਾਨ ਕੀ ਜੈ। ਸ਼੍ਰੀ ਮਹਾਦੇਵ ਕਾਵੜ ਸੰਘ ਪਾਵਨ ਧਾਮ ਦੀ ਤਰਫ ਤੋਂ ਇੱਕ ਸੌ ਇੱਕਵੀਂ ਇਹ ਸ਼ਿਵਰਾਤਰੀ ਹੈ ਜਿਹੜੀ ਬਹੁਤ ਹੀ ਬੜੇ ਧੂਮਧਾਮ ਨਾਲ ਮਨਾਈ ਗਈ ਹੈ। ਕਮ ਸੇ ਕਮ ਸਾਢੇ ਤਿੰਨ ਚਾਰ ਸੌ ਬੱਚਾ ਹਰਿਦੁਆਰ ਤੋਂ ਪੈਦਲ ਕਾਵੜ ਲੈ ਕੇ ਆਇਆ ਹੈ, ਬੜੀ ਹੀ ਸ਼ਰਧਾ ਨਾਲ ਲੈ ਕੇ ਆਇਆ ਤੇ ਬੜੀ ਹੀ ਸ਼ਰਧਾ ਨਾਲ ਤੜਕੇ ਸਵਾ ਤਿੰਨ ਵਜੇ ਦੇ ਬੱਚੇ ਗੰਗਾ ਜਲ ਲਾਈਨ 'ਚ ਲੱਗ ਕੇ ਚੜ੍ਹਾ ਰਹੇ ਆ। ਇਹ ਮਹਾ ਚੀ ਜਿਹੜਾ ਮਹਾਦੇਵ ਕਾਵੜ ਸੰਘ 'ਚ ਪ੍ਰਾਚੀਨ ਮੰਦਿਰ ਹੈ, ਇੱਥੇ ਬੜੀਆਂ ਹੀ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ ਤੇ ਬੜੇ ਹੀ ਦੂਰੋਂ ਦੂਰੋਂ ਭਗਤ ਕਾਵੜਾ ਲੈ ਕੇ ਇੱਥੇ ਚੜ੍ਹਾਉਂਦੇ ਹਨ।
ਅੱਜ ਕਿੰਨੇ ਬੱਚੇ ਮਿਲ ਕੇ ਜਿਹੜੇ?
ਅੱਜ ਸਾਢੇ ਤਿੰਨ ਸੌ ਪੌਣੇ ਚਾਰ ਸੌ ਬੱਚਾ ਜੀ ਕਾਵੜ ਲੈ ਕੇ ਆਇਆ ਜੀ।
ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਵਧੀਆ। ਜਵਾਕ ਸ਼ਰਧਾ ਨਾਲ ਕਾਵਟ ਲੈ ਕੇ ਆਉਂਦੇ ਆ। ਤਿੰਨ ਸੌ ਬੱਚਾ ਕਾਵਟ ਲੈ ਕੇ ਆਇਆ ਹੈ। ਉਹ ਬੜੀ ਸ਼ਰਧਾ ਨਾਲ ਸਵਾ ਤਿੰਨ ਵਜੇ ਤੋਂ ਲੈ ਕੇ ਲਾਈਨ 'ਚ ਲੱਗੇ ਹੋਏ ਆ। ਜਿਵੇਂ ਜਿਵੇਂ ਨੰਬਰ ਆਉਂਦਾ, ਉਵੇਂ ਚੜ੍ਹਾਈ ਜਾਂਦੇ ਆ ਸ਼ਾਂਤੀ ਨਾਲ।
की बात श्रद्धा की है। आज जो अपार ये जनसमूह या शिव भक्त दिखाई दे रहे हैं, केवल विश्वास है और विश्वास के साथ ही लोगों की जो अभिलाषा हैं, इच्छाएं, मनोकामना यहाँ पूरी हो रही है। क्या हो रहा है, कैसे हो रहा है, तो भोले बाबा जानते हैं। मैं तो इतना ही कहूँगा, शिव तत्व न जानामि कीदृशोऽसि महेश्वर, यादृशोऽसि महादेव तादृशाय नमो नमः। शिव तत्व को तो आज तक मैं भी नहीं जान सका और हमारे जो बना बताने वाले हैं वो भी यही कहते थे कोई नहीं जान सका, लेकिन इसकी महिमा और इस पर विश्वास जो लोगों का अपार जो है श्रद्धा है, वो यहाँ की भीड़ को देख करके, रश को देख करके आप आकलन लगा सकते हैं।
ਅੱਜ ਦੇ ਦਿਨ ਸ਼ਿਵ ਜੀ ਤੇ ਪਾਰਵਤੀ ਜੀ ਦਾ ਮਿਲਨ ਹੋਇਆ ਸੀ, ਇਸ ਕਰਕੇ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਅਸੀਂ ਕਾਫੀ ਸਾਲਾਂ ਤੋਂ ਇੱਥੇ ਬਗੀਚੀ 'ਚ ਆ ਰਹੇ ਹਾਂ। ਬਹੁਤ ਵਧੀਆ ਢੰਗ ਨਾਲ ਮਨਾਇਆ ਜਾਂਦਾ ਇਹ ਤਿਉਹਾਰ। ਇ- ਇੱਥੋਂ ਬਹੁਤ ਸਾਰੇ ਬੱਚੇ ਕਾਵੜ ਲੈ ਕੇ ਆਉਂਦੇ ਹੈ। ਪੂਰੀ ਸ਼ਰਧਾ ਨਾਲ ਇੱਥੇ ਬਗੀਚੀ 'ਚ ਤਿਉਹਾਰ ਮਨਾਇਆ ਜਾਂਦਾ ਹੈ।
ਪੰਜਾਹ ਸਾਲ ਤੋਂ ਕਾਵੜ ਆ ਰਹੀ ਸ਼੍ਰੀ ਮਹਾਦੇਵ ਕਾਵੜ ਸੰਘ ਪਾਵਨ ਧਾਮ ਮੇ। ਹਰ ਸਾਲ ਅਸੀਂ ਕਾਵੜ ਲੈ ਕੇ ਆਉਂਦੇ। ਭੋਲੇਨਾਥ ਦੀ ਬੜੀ ਅਪਾਰ ਕਿਰਪਾ ਹੈ। ਚਾਰ ਸੌ ਕਿਲੋਮੀਟਰ ਤੋਂ ਭਗਤ ਪੈਦਲ ਯਾਤਰਾ ਕਰਦੇ, ਬੰਮ ਬੰਮ ਭੋਲੇਨਾਥ ਦੇ ਜੈਕਾਰੇ ਲਾਉਂਦੇ ਆਉਂਦੇ।
ਮਹਾ ਸ਼ਿਵਰਾਤਰੀ ਦੇ ਪਾਵਨ ਅਵਸਰ ਤੇ ਬਹੁਤ ਖੁਸ਼ੀ ਹੈ ਸਾਨੂੰ। ਇਸ ਮੌਕੇ ਤੇ ਅਸੀਂ ਗੰਗਾ ਜਲ, ਪਵਿੱਤਰ ਗੰਗਾ ਜਲ ਲੈ ਕੇ ਆਏ ਹਾਂ। ਬਹੁਤ ਹੀ ਬਹੁਤ ਆਨੰਦ ਆ ਰਿਹਾ ਸਾਨੂੰ, ਬਹੁਤ ਆਨੰਦ ਆ ਰਿਹਾ।
ਹਰਿਦੁਆਰ ਤੋਂ ਹੀ ਪੱਚੀ ਕਾਵੜੀਏ ਬਹੁਤ ਵਧੀਆ ਤੇ ਭੋਲੇ ਦੀ ਕਿਰਪਾ ਨਾਲ ਬਹੁਤ ਸੁੱਖ ਸ਼ਾਂਤ ਨਾਲ ਪਹੁੰਚ ਗਏ ਆ। ਬੋਲ ਸ਼ੰਕਰ ਭਗਵਾਨ।
ਭੋਲੇ ਦੀ ਬਹੁਤ ਵਧੀਆ ਹੈ। ਅਸੀਂ ਸੱਤ ਕਾਵੜੀਏ ਗਏ ਸੀ ਜੈਤੋ ਤੋਂ ਔਰ ਨੌਂ ਦਿਨ ਦੇ ਵਿੱਚ ਭੋਲੇ ਦੀ ਕਿਰਪਾ ਨਾਲ ਚਾਲੀ ਕਿਲੋਮੀਟਰ ਚੱਲਦੇ ਹੋਏ ਰੋਜ਼ਾਨਾ ਦਾ ਸਵੇਰ ਸਾਢੇ ਛੇ ਵਜੇ ਚੱਲਦੇ ਸੀ, ਰਾਤ ਨੂੰ ਅੱਠ ਸਾਢੇ ਅੱਠ ਵਜੇ ਤੱਕ ਪਹੁੰਚਦੇ ਸੀ। ਔਰ ਸ਼ਿਵਰਾਤਰੀ ਮਹਾਨ ਪਰਵ ਹੈ, ਸਭ ਨੂੰ ਮਨਾਉਣਾ ਚਾਹੀਦਾ ਹੈ। ਔਰ ਭੋਲੇ ਦੀ ਸਭ ਤੇ ਬਹੁਤ ਭਗਤਾਂ ਦੇ ਬਹੁਤ ਵੱਡੀ ਕਿਰਪਾ ਹੈ। ਇਸੇ ਤਰ੍ਹਾਂ ਭਗਵਾਨ ਦੇ ਅੱਗੇ ਬੇਨਤੀ ਹੈ, ਸਭ ਤੇ ਭਗਵਾਨ- ਭੋਲੇਨਾਥ ਦੀ ਕਿਰਪਾ ਬਣੀ ਰਹੇ।